ਅਸੀਂ ਖਾ ਕੇ ਨਹੀਂ ਫੀਮੇਲ ਆਪਣਾ ਸਰੀਰ ਖਰਾਬ ਕਰ ਰਹੀਆਂ, ਜਿੰਨਾ ਇਹਨੂੰ ਸਜਾਉਣ ਦੇ ਚੱਕਰ 'ਚ ਆਪਣੇ ਆਪ ਨੂੰ ਡੈਮੇਜ ਕਰ ਰਹੀ ਹੈ।
ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਖਾ ਕੇ ਨਹੀਂ, ਲਗਾ ਕੇ ਆਪਣੇ ਸਰੀਰ ਨੂੰ ਜ਼ਿਆਦਾ ਖਰਾਬ ਹੁੰਦਾ, ਉਹ ਕਿਵੇਂ ਜੀ? ਬੜੀ ਅਜੀਬ ਗੱਲ ਹੈ।
ਇੱਕ ਫੀਮੇਲ, ਅਮਰੀਕਾ ਦੀ ਸਟੱਡੀ ਹੈ, 12 ਤਰ੍ਹਾਂ ਦੇ ਕਾਸਮੈਟਿਕ ਰੈਗੂਲਰ ਫੀਮੇਲ ਯੂਜ਼ ਕਰਦੀ ਹੈ ਔਰ 16 ਤਰ੍ਹਾਂ ਦਾ ਕੈਮੀਕਲ ਉਹ ਇਕੱਲੇ ਫੇਸ ਤੇ ਲਗਾਉਂਦੀ ਹੈ।
16 ਤਰ੍ਹਾਂ ਦਾ ਜੀ?
ਹਾਂਜੀ, ਔਰ ਇੱਕ ਦਿਨ ਦੇ ਵਿੱਚ 200 ਤਰ੍ਹਾਂ ਦਾ ਕੈਮੀਕਲ ਉਹ ਆਪਣੀ ਬਾਡੀ ਤੇ ਲੈ ਕੇ ਘੁੰਮ ਰਹੀ ਹੁੰਦੀ ਹੈ।
ਫਿਰ ਅਸੀਂ ਕਹਿੰਦੇ ਵੀ ਅਸੀਂ ਉਮਰ ਤੋਂ ਪਹਿਲਾਂ ਬੁੱਢੇ ਹੋ ਗਏ।
ਇਹ ਰੁੱਤਾਂ ਜਿਹੜੀਆਂ ਨੇ, ਇਹ ਤੁਹਾਡੀਆਂ ਆਪਣੇ ਆਪ ਹੀ ਇੰਬੈਲੈਂਸ ਚੱਲਣਗੀਆਂ। ਲਿਪਸਟਿਕ ਸਾਨੂੰ ਅਸੀਂ ਨਾਰਮਲ ਸ਼ਾਪ 'ਤੇ ਜਾ ਕੇ ਕਹਿੰਦੇ ਵੀ ਉਹ ਦਿਖਾਇਓ ਜਿਹੜੀ 24 ਆਵਰ ਲੱਗੀ ਰਵੇ।
ਮਾਫ ਕਰਨਾ, ਅਸੀਂ ਤਾਂ ਛੋਟੇ ਛੋਟੇ ਬੱਚਿਆਂ ਦੀ ਲਿਪਸਟਿਕ ਲਾ ਦਿੰਦੇ ਆ ਜੀ। ਕਿਉਂ? ਓਬਵੀਅਸਲੀ ਉਹਨੇ ਲਗਾਉਣਾ ਹੈ ਜਦੋਂ ਮੰਮਾ ਨੂੰ ਲਗਾਉਂਦੀ ਦੇਖਦੀ ਹੈ।
ਪੈਰਾਬਿਨ ਔਰ ਫੈਥਾਲੇਟ ਨਾਮ ਦੇ ਜਿਹੜੇ ਸਿੰਥੈਟਿਕ ਕੈਮੀਕਲ, ਉਹ ਇਹਨਾਂ ਸਾਰੀਆਂ ਚੀਜ਼ਾਂ 'ਚ ਪਾਏ ਜਾਂਦੇ ਔਰ ਫੈਥਾਲੇਟ ਦੇ ਇਨਟੇਕ ਦੇ ਨਾਲ ਜਿਹੜੀਆਂ ਬੱਚੀਆਂ ਨੇ ਉਹ ਟਾਈਮ ਤੋਂ ਪਹਿਲਾਂ ਮੈਚੁਰ ਹੋ ਰਹੀਆਂ ਨੇ। ਜੇ ਤਾਂ ਫੀਮੇਲ ਆਪਣੀ ਪੀੜ੍ਹੀ ਅੱਗੇ ਵਧਾਉਣਾ ਚਾਹੁੰਦੀ ਹੈ, ਜੇ ਉਹਨਾਂ ਨੂੰ ਲੱਗਦਾ ਕਿ ਮੇਰਾ ਬੱਚਾ ਜਾਂ ਮੇਰੀ ਬੱਚੀ ਹੈ ਉਹਨੂੰ ਕੋਈ ਰੋਗ ਨਾ ਹੋਵੇ, ਤਾਂ ਪਹਿਲਾਂ ਤੁਸੀਂ ਆਪਣੀ ਬਾਡੀ ਤੇ ਐਕਸਪੋਜ਼ਰ ਘੱਟ ਕਰੋ ਕਾਸਮੈਟਿਕ ਤੇ।
ਪ੍ਰੈਗਨੈਂਟ ਸਥਿਤੀ ਦੇ ਵਿੱਚ ਇਸ ਤਰ੍ਹਾਂ ਦੀ ਕਾਸਮੈਟਿਕ ਦਾ ਇਸਤੇਮਾਲ ਬੱਚੇ ਤੇ ਕਿੰਨਾ ਕੁ ਪ੍ਰਭਾਵ ਪਾ ਸਕਦਾ, ਪਾਉਂਦਾ ਜਾਂ ਨਹੀਂ ਪਾਉਂਦਾ ਜੀ?
ਬਿਲਕੁਲ ਪਾਉਂਦਾ ਹੈ। ਪ੍ਰੈਗਨੈਂਸੀ 'ਚ ਤਾਂ ਚਲੋ ਜਿਹੜਾ ਯੂਜ਼ ਕੀਤਾ ਉਹ ਕੀਤਾ, ਉਸ ਤੋਂ ਪਹਿਲਾਂ ਵੀ ਜਿਹੜਾ ਕੀਤਾ, ਉਸ ਤੋਂ ਬਾਅਦ ਜਦੋਂ ਮਾਂ ਬੱਚੇ ਨੂੰ ਦੁੱਧ ਦੇਗੀ ਨਾ, ਦੁੱਧ ਦੇ ਰਾਹੀਂ ਇਹ ਰਿਸਰਚ ਹੈ ਕਿ ਦੁੱਧ ਦੇ ਰਾਹੀਂ ਇਹ ਫੈਥਾਲੇਟ ਬੱਚੇ ਦੇ ਅੰਦਰ ਜਾ ਰਿਹਾ ਔਰ ਮਦਰ ਯੂਜ਼ ਕਰ ਰਹੀ ਹੈ, ਤਾਂ ਨਿਊ ਬੋਰਨ ਜਿਹੜੇ ਬੇਬੀ ਨੇ ਨਾਨ ਐਲਕੋਹਲਿਕ ਫੈਟੀ ਲਿਵਰ ਦੇਖੋ ਛੋਟੇ ਬੱਚੇ ਦਾ ਹੋ ਰਿਹਾ।
ਜੰਮਦੇ ਜਵਾਕਾਂ ਦੇ ਫੈਟੀ ਲਿਵਰ,
ਜੰਮਦੇ ਜਵਾਕਾਂ ਦੇ ਫੈਟੀ ਲਿਵਰ ਹੋ ਰਿਹਾ। ਸਨ ਸਕਰੀਨ ਦੇ ਦਿੱਤਾ ਜਾਂਦਾ ਹੈ।
ਠੀਕ ਹੈ।
ਸਨ ਸਕਰੀਨ ਜਿਹੜਾ ਉਹ ਸਾਡੇ ਜ਼ੀਨੋ ਐਕਸਪੋਜ਼ਰ ਨੂੰ ਬਹੁਤ ਜ਼ਿਆਦਾ ਵਧਾ ਰਿਹਾ।
ਤੇ ਫਿਰ ਸਾਨੂੰ ਹੱਲ ਵੀ ਦੱਸੋ, ਤੁਹਾਨੇ ਤਾਂ ਸਾਨੂੰ ਡਰਾ ਹੀ ਦਿੱਤਾ ਅੱਜ।
ਖੁਦ ਹੈਰਾਨ ਆ ਵੀ ਔਰਤ ਬਿਨਾਂ ਸੋਚੇ ਸਮਝੇ ਹਰ ਚੀਜ਼ ਨੂੰ ਆਪਣੇ ਉੱਤੇ ਐਕਸਪੈਰੀਮੈਂਟਸ ਕਿਵੇਂ ਲੈ ਰਹੀ ਹੈ। ਮੇਕਅਪ ਜਿਹੜਾ ਉਹਨੂੰ ਜਿੰਨੀ ਛੇਤੀ ਅਸੀਂ ਆਪਦੇ ਆਪ ਤੋਂ ਘਟਾਵਾਂਗੇ, ਐਕਸਪੋਜ਼ਰ ਘਟਾ ਲਾਂਗੇ, ਅਸੀਂ ਜ਼ਿਆਦਾ ਵਧੀਆ ਰਵਾਂਗੇ।
ना कजरे की धार, ना मोतियों का हार, ना कोई किया श्रृंगार, फिर भी कितने सुंदर हो। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ kasiffarooqi। ਤੁਸੀਂ ਇਹ ਗੀਤ ਅਕਸਰ ਗੁਣਗੁਣਾਉਂਦੇ ਜਾਂ ਚੱਲਦੇ ਦੇਖਿਆ ਹੋਣਾ ਹੈ, ਜਾਂ ਸਾਡੀਆਂ ਭੈਣਾਂ ਜਦੋਂ ਵੀ ਉਹ ਹਾਰ ਸ਼ਿੰਗਾਰ ਕਰਦੀਆਂ ਨਾ, ਕਦੇ ਨਾ ਕਦੇ ਇਹ ਗੀਤ ਉਹਨਾਂ ਦੇ ਮਨ ਦੇ ਵਿੱਚ ਆ ਜਾਂਦਾ। ਪਰ ਜਿਹੜਾ ਸਜਣਾ ਸਵਰਨਾ ਤੁਹਾਨੂੰ ਕਿੰਨਾ ਕੁ ਮਹਿੰਗਾ ਪੈ ਸਕਦਾ ਹੈ, ਇਹ ਗੱਲ ਅੱਜ ਸਾਡੇ ਨਾਲ ਕਰਨ ਵਾਲੇ ਨੇ ਵੈਲਬੀਇੰਗ health ਆਰਗੇਨਾਈਜੇਸ਼ਨ ਦੇ ਡਾਕਟਰ ਰਮਨਦੀਪ ਸਮਰਾ ਜੀ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ।
ਡਾਕਟਰ ਸਾਹਿਬਾ ਨਾਲ ਕਿ ਅਗਰ ਅਸੀਂ ਲੋੜ ਤੋਂ ਵੱਧ ਸਜੀਏ ਸਵਰੀਏ, ਖਾਸ ਕਰਕੇ ਕਾਸਮੈਟਿਕ ਦੀ ਉਹਨਾਂ ਨੇ ਗੱਲ ਕੀਤੀ ਹੈ, ਬਹੁਤ ਵੱਡੀ ਰਿਸਰਚ ਉਹਨਾਂ ਕੋਲ ਹੈ, ਸਮਝਾਂਗੇ ਕਿ ਕਿਵੇਂ ਕਿਵੇਂ ਉਹਦਾ ਕੀ ਕੀ ਨੁਕਸਾਨ ਜਿਹੜਾ ਹੋ ਸਕਦਾ ਹੈ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat tv punjabi ਤੇ।
ਸਤਿ ਸ੍ਰੀ ਅਕਾਲ ਜੀ, ਹਕੀਕਤ ਟੀਵੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਕਰੇ ਸਾਰੇ ਚੜ੍ਹਦੀ ਕਲਾ 'ਚ ਹੋਣ।
ਅੱਛਾ ਡਾਕਟਰ ਸਾਹਿਬ, ਤੁਸੀਂ ਅੱਜ ਇੱਕ ਗੱਲ ਕਰਨ ਵਾਲੇ ਹੋ ਕਿ ਜਿਹੜੀ ਮੇਕਅਪ ਹੈਗਾ, ਸਜਣਾ ਸਵਰਨਾ ਹੈ, ਜੇਕਰ ਇਹ ਕੁਦਰਤੀ ਨਾ ਹੋਵੇ ਤੇ ਫਿਰ ਇਹ ਬਿਮਾਰੀਆਂ ਲੈ ਕੇ ਆਉਂਦਾ ਸਾਡੇ ਘਰਾਂ 'ਚ।
ਬਿਲਕੁਲ ਜੀ, ਕਿਉਂਕਿ ਜਿਹੜਾ ਸਜਣਾ ਸਵਰਨਾ ਹੈ, ਕੁਦਰਤੀ ਜਿਹੜੀ ਸਾਡੇ ਉੱਤੇ ਬਿਊਟੀ ਹੈ, ਉਹ ਸਭ ਤੋਂ ਪਹਿਲੀ ਇੱਕ ਸਮਾਈਲ ਨਾਲ ਆਉਂਦੀ ਹੈ।
ਠੀਕ ਹੈ।
ਅਸੀਂ ਬੇਸ਼ੱਕ ਪਾਰਲਰ ਦੇ ਵਿੱਚ, ਸੈਲੂਨ ਦੇ ਵਿੱਚ 10,000 15,000 ਆਪਣੇ 'ਤੇ ਖਰਚ ਕਰ ਲਈਏ, ਬਟ ਅਗਰ ਬਾਹਰ ਆ ਕੇ ਸਾਡੇ ਚਿਹਰੇ 'ਤੇ ਇੱਕ ਸਮਾਈਲ ਹੀ ਨਹੀਂ, ਸਾਨੂੰ ਫੀਲ ਹੀ ਗੁੱਡ ਨਹੀਂ, ਤਾਂ ਸਾਡਾ ਮੇਕਅਪ ਕਿਸੇ ਕੰਮ ਦਾ ਨਹੀਂ।
ਜੀ,
ਫੀਮੇਲ ਅਗਰ ਮੇਕਅਪ ਚਾਹੁੰਦੀ ਤਾਂ ਆਪਣੇ ਫੀਲ 'ਤੇ ਕੰਮ ਕਰੇ, ਫੇਸ ਦੀ ਗਲੋ ਨੇ ਆਪਣੇ ਆਪ ਹੀ ਉੱਪਰ ਆ ਜਾਣਾ।
ਕੀ ਬਾਤ ਹੈ, ਬਹੁਤ ਵੱਡੀ ਗੱਲ ਕਹੀ ਹੈ। ਤੋ ਡਾਕਟਰ ਸਾਹਿਬ ਦਾ ਕਹਿਣਾ ਕਿ ਅਗਰ ਫੀਲ ਤੇ ਗੱਲ ਹੋਏਗੀ, ਫੀਲ ਅੰਦਰੋਂ ਬੈਟਰ ਕਰਨਗੀਆਂ ਸਾਡੀਆਂ ਭੈਣਾਂ, ਤਾਂ ਉਸ ਨੂੰ ਉਹ ਗਲੋਰ ਦੀ ਲੋੜ ਨਹੀਂ ਪੈਣੀ।
ਜੀ ਬਿਲਕੁਲ। ਸਾਡਾ ਅੱਜ ਐਫਰਟ ਜਿਹੜਾ ਉਹ ਕੁਦਰਤੀ ਤਰੀਕੇ ਦੇ ਨਾਲ ਫੀਲ 'ਤੇ ਘੱਟ ਹੋ ਰਿਹਾ, ਜਾਂ ਤਾਂ ਸਾਨੂੰ ਕਿਸੇ ਤਰੀਕੇ ਦੇ ਨਾਲ ਉਹਦਾ ਗਿਆਨ ਨਹੀਂ ਹੈ, ਠੀਕ ਹੈ ਨਾ?
ਠੀਕ ਹੈ, ਠੀਕ ਹੈ, ਠੀਕ ਹੈ,
ਕਿਉਂਕਿ ਵਿਗਿਆਨ ਦੇ ਯੁੱਗ ਦੇ ਵਿੱਚ ਜੇ ਕਿਸੇ ਨੂੰ ਗਿਆਨ ਹੈ ਤਾਂ ਹੀ ਉਹ ਇਸ ਵਿਗਿਆਨ ਦੇ ਯੁੱਗ ਦੀਆਂ ਜਿਹੜੀਆਂ ਸਹੂਲਤਾਂ ਨੇ ਉਹਨਾਂ ਨੂੰ ਮਾਣ ਸਕਦਾ, ਨਹੀਂ ਤੇ ਉਹ ਕਹਿੰਦੇ ਚੱਲੀ ਮਗਰ ਭੱਲੀ, ਹੈ ਨਾ?
ਠੀਕ ਹੈ,
ਮਤਲਬ ਹਰ ਚੀਜ਼ ਜਿਹੜੀ ਹੈ ਉਹ ਮੈਂ ਮਤਲਬ ਅਸੀਂ ਵੇਖ ਲਿਆ ਵੀ ਕਿਸੇ ਨੇ ਆਪਣੀ ਰੀਲ ਬਣਾ ਕੇ ਪਾਤੀ ਹੈ ਨਾ, ਉਹ ਕਿੰਨੀ ਸੋਹਣੀ ਲੱਗਦੀ ਪਈ ਹੈ, ਵੀ ਇਹ ਚੀਜ਼ ਇਹਨੇ ਆਹ ਚੀਜ਼ ਕਿਵੇਂ ਕੀਤੀ ਹੈ, ਉਹਦੇ ਪਿੱਛੇ ਲੌਜਿਕ ਨਹੀਂ ਅਸੀਂ ਜਾਣਦੇ, ਠੀਕ ਹੈ ਨਾ?
ਠੀਕ ਹੈ। ਖਤਰਨਾਕ ਹੈ ਟ੍ਰੈਂਡ ਮੇਕਅਪ ਵਾਲਾ ਤੁਹਾਡੇ ਮੁਤਾਬਕ?
ਬਹੁਤ ਜ਼ਿਆਦਾ।
ਕਿਵੇਂ ਜੀ?
ਜਿਹੜਾ ਮੇਕਅਪ ਦਾ ਐਕਸਪੋਜ਼ਰ ਅੱਜ ਫੀਮੇਲ ਕਰੇਗੀ, ਉਹਦੀ ਅਗਲੀ ਪੀੜ੍ਹੀ ਉਹਦਾ ਸੰਤਾਪ ਭੋਗੇਗੀ। ਔਰ ਅੱਜ ਦੇ ਟਾਈਮ 'ਚ ਉਹ ਇੰਨਾ ਮੈਨੂੰ ਲੱਗਦਾ, ਜਿਹੜੀਆਂ ਸਾਡੀਆਂ ਰਿਸਰਚ ਨੇ ਦੱਸਿਆ, ਅਸੀਂ ਖਾ ਕੇ ਨਹੀਂ ਫੀਮੇਲ ਆਪਣਾ ਸਰੀਰ ਖਰਾਬ ਕਰ ਰਹੀਆਂ, ਜਿੰਨਾ ਇਹਨੂੰ ਸਜਾਉਣ ਦੇ ਚੱਕਰ 'ਚ ਆਪਣੇ ਆਪ ਨੂੰ ਡੈਮੇਜ ਕਰ ਰਹੀ ਹੈ।
ਠੀਕ ਹੈ। ਮਤਲਬ ਮੈਨੂੰ ਲੱਗਦਾ ਕਿ ਇਹਦੇ 'ਚ ਇੱਕ ਤੁਹਾਡਾ ਟਾਈਟਲ ਜਿਹੜਾ ਉਹ ਵੀ ਹੋਣਾ ਚਾਹੀਦਾ, ਮੇਕਅਪ ਵਾਲਾ ਫੇਸ ਵੀ ਕੋਈ ਆਉਂਦਾ।
ਮੇਕਅਪ ਵਾਲਾ ਫੇਸ ਇੱਥੇ ਹੁੰਦਾ, ਪਰ ਇਹ ਨੈਚੁਰਲ ਬਿਊਟੀ 'ਚ ਕੰਮ ਕਰੇਗਾ ਨਾ।
ਅੱਛਾ,
ਅਸੀਂ ਆਪਣੇ ਆਪ ਨੂੰ ਆਰਟੀਫਿਸ਼ੀਅਲ ਬਿਊਟੀ ਨਾਲ ਸਜਾਉਣ ਦੇ ਚੱਕਰ 'ਚ ਆਪਣਾ ਇਹ ਸਾਰੇ ਚਾਰੇ ਰੁੱਤਾਂ ਖਰਾਬ ਕਰ ਲਈਆਂ। ਅਸੀਂ ਕਹਿੰਦੇ ਧਰਤੀ ਦੇ ਉੱਤੇ ਰੁੱਤਾਂ ਖਰਾਬ ਹੋ ਗਈਆਂ, same as it is female the body ਨਾਲ ਵੀ ਹੋਇਆ।
ਹਾਂਜੀ।
ਇੰਨਾ ਐਕਸਪੈਰੀਮੈਂਟ ਆ, ਔਰ ਜਿਹੜੇ ਐਕਸਪਰਟ ਦੀ ਅਸੀਂ ਸਟੱਡੀ ਪੜ੍ਹ ਰਹੇ ਹਾਂ, ਖੁਦ ਹੈਰਾਨ ਆ ਵੀ ਔਰਤ ਬਿਨਾਂ ਸੋਚੇ ਸਮਝੇ ਹਰ ਚੀਜ਼ ਨੂੰ ਆਪਣੇ ਉੱਤੇ ਐਕਸਪੈਰੀਮੈਂਟਸ ਕਿਵੇਂ ਲੈ ਰਹੀ ਹੈ।
ਐਕਸਪੈਰੀਮੈਂਟ ਕਿਵੇਂ ਕਰਦੇ? ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਖਾ ਕੇ ਨਹੀਂ, ਲਗਾ ਕੇ ਆਪਣੇ ਸਰੀਰ ਨੂੰ ਜ਼ਿਆਦਾ ਖਰਾਬ ਹੁੰਦਾ, ਉਹ ਕਿਵੇਂ ਜੀ? ਬੜੀ ਅਜੀਬ ਗੱਲ ਹੈ
ਇੱਕ ਫੀਮੇਲ ਅਮਰੀਕਾ ਦੀ ਸਟੱਡੀ ਹੈ, 12 ਤਰ੍ਹਾਂ ਦੇ ਕਾਸਮੈਟਿਕ ਰੈਗੂਲਰ ਫੀਮੇਲ ਯੂਜ਼ ਕਰਦੀ ਹੈ ਔਰ 16 ਤਰ੍ਹਾਂ ਦਾ ਕੈਮੀਕਲ ਉਹ ਇਕੱਲੇ ਫੇਸ 'ਤੇ ਲਗਾਉਂਦੀ ਹੈ।
ਜੀ। ਠੀਕ ਹੈ।
16 ਤਰ੍ਹਾਂ ਦਾ ਜੀ?
ਹਾਂਜੀ, ਔਰ ਇੱਕ ਦਿਨ ਦੇ ਵਿੱਚ 200 ਤਰ੍ਹਾਂ ਦਾ ਕੈਮੀਕਲ ਉਹ ਆਪਣੀ ਬਾਡੀ ਤੇ ਲੈ ਕੇ ਘੁੰਮ ਰਹੀ ਹੁੰਦੀ ਹੈ।
ਫਿਰ ਅਸੀਂ ਕਹਿੰਦੇ ਵੀ ਅਸੀਂ ਉਮਰ ਤੋਂ ਪਹਿਲਾਂ ਬੁੱਢੇ ਹੋ ਗਏ।
ਫਿਰ ਇਹ ਰੁੱਤਾਂ ਜਿਹੜੀਆਂ ਨੇ, ਇਹ ਤੁਹਾਡੀਆਂ ਆਪਣੇ ਆਪ ਹੀ ਇੰਬੈਲੈਂਸ ਚੱਲਣੀਆਂ। ਤੁਸੀਂ ਬਸੰਤ 'ਚ ਵੀ ਸਰਦੀ ਵਾਲੇ ਹੀ ਹੋ, ਤੁਸੀਂ ਗਰਮੀ 'ਚ ਪੱਤਝੜ ਵਾਲੇ ਹੋ, ਠੀਕ ਹੈ?
ਠੀਕ ਹੈ,
ਤਾਂ ਉਹ ਆ ਜਿਹੜਾ ਆ ਓਵਰੀ ਦੇ ਅੰਦਰਲਾ ਐਨਵਾਇਰਮੈਂਟ ਜਿਹੜਾ ਨਾ, ਇਹ ਸਾਰਾ ਚੇਂਜ ਹੋ ਜਾਣਾ, ਠੀਕ ਹੈ?
ਠੀਕ ਹੈ, ਚੇਂਜ ਹੋ, ਠੀਕ ਹੈ,
ਤਾਂ ਇਹ ਐਕਸਪੋਜ਼ਰ ਜਿਹੜਾ ਕਾਸਮੈਟਿਕ ਦਾ, ਫੀਮੇਲ ਇਹਦੇ ਤੇ ਜ਼ਰੂਰ ਸੋਚ ਵਿਚਾਰ ਕਰਨ। ਇਹ ਗੱਲ ਨੂੰ ਜ਼ੋਰ ਦੇ ਕੇ ਤਾਂ ਕਿਹਾ ਜਾ ਰਿਹਾ ਕਿਉਂਕਿ ਜੇ ਅੱਜ ਤੁਹਾਡੀ ਬੇਟੀ ਛੋਟੀ ਹੈ ਤਾਂ ਅੱਗੇ ਉਹਨੇ ਵੱਡੀ ਜਾ ਕੇ ਮਦਰ ਬਣਨਾ ਹੈ, ਠੀਕ ਹੈ?
ਠੀਕ ਹੈ, ਠੀਕ ਹੈ।
ਜੇ ਅੱਜ ਤੁਸੀਂ ਉਹਦੇ ਤੇ ਅੱਜ ਐਕਸਪੋਜ਼ਰ ਨਹੀਂ ਰੋਕ ਰਹੇ।
ਪਰ ਅਸੀਂ ਤਾਂ, ਮਾਫ ਕਰਨਾ, ਅਸੀਂ ਤਾਂ ਛੋਟੇ ਛੋਟੇ ਬੱਚਿਆਂ ਦੀ ਲਿਪਸਟਿਕ ਲਾ ਦਿੰਦੇ ਆ ਜੀ। ਕਿਉਂ? ਓਬਵੀਅਸਲੀ ਉਹਨੇ ਲਗਾਉਣਾ ਹੈ, ਜਦੋਂ ਮੰਮਾ ਨੂੰ ਲਗਾਉਂਦੀ ਦੇਖਦੀ ਹੈ, ਉਸੇ ਤਰੀਕੇ ਨਾਲ ਵਰਨਦੀ ਹੈ, ਸਵਰਦੀ ਹੈ। ਸਾਡੇ ਛੋਟੇ ਬੱਚੇ
ਲਿਪਸਟਿਕ ਤਾਂ ਬਹੁਤ ਦੂਰ ਦੀ ਗੱਲ ਹੈ। ਜੰਮਦੇ ਬੱਚੇ ਨੂੰ ਜਦੋਂ ਅਸੀਂ ਪ੍ਰੋਪਰ ਪਾਊਡਰ, ਖੁਸ਼ਬੂ, ਸਾਨੂੰ ਕਹਿੰਦਾ ਬੱਚੇ ਨੂੰ ਕੋਈ ਚੱਕੇ ਤੋਂ ਕੋਲ ਖੁਸ਼ਬੂ ਆਵੇ,
ਬੇਬੀ ਸੌ ਬੇਬੀ ਸ਼ੈਂਪੂ।
ਸਭ ਕੁਛ। ਔਰ ਰਿਸਰਚ ਇਹ ਗੱਲ ਕਹਿੰਦੀ ਹੈ, ਪੈਰਾਬਿਨ ਔਰ ਫੈਥਾਲੇਟ ਨਾਮ ਦੇ ਜਿਹੜੇ ਸਿੰਥੈਟਿਕ ਕੈਮੀਕਲ ਉਹ ਇਹਨਾਂ ਸਾਰੀਆਂ ਚੀਜ਼ਾਂ 'ਚ ਪਾਏ ਜਾਂਦੇ, ਔਰ ਫੈਥਾਲੇਟ ਦੇ ਇਨਟੇਕ ਦੇ ਨਾਲ ਜਿਹੜੀਆਂ ਬੱਚੀਆਂ ਨੇ ਉਹ ਟਾਈਮ ਤੋਂ ਪਹਿਲਾਂ ਮੈਚੁਰ ਹੋ ਰਹੀਆਂ ਨੇ, ਠੀਕ ਹੈ ਨਾ?
ਠੀਕ ਹੈ,
ਪਿਊਬਰਟੀ ਅਰਲੀ ਏਜ 'ਚ ਹੋ ਰਹੀ ਹੈ ਔਰ ਉਹ ਵੀ ਠੀਕ ਨਹੀਂ ਰਹੀ ਕਿਉਂਕਿ ਉਹਦੇ 'ਚ ਜ਼ੀਨੋ ਐਸਟ੍ਰੋਜਨ ਜਿਹੜੇ ਨੇ ਉਹ ਵੱਧ ਰਹੇ ਆ।
ਠੀਕ ਹੈ, ਓਕੇ।
ਔਰ ਅਗਰ ਤੁਸੀਂ ਬੱਚੀ ਨੂੰ ਨਹੀਂ ਲਗਾ ਰਹੇ ਬਟ ਮਦਰ ਨੇ ਇਨਟੇਕ ਪਹਿਲਾਂ ਬਹੁਤ ਕੀਤਾ ਹੋਇਆ, ਉਹ ਸਾਰਾ ਜਿਹੜਾ ਆਊਟਪੁੱਟ ਹੈ ਤੁਹਾਡਾ ਉਹ ਬੱਚੀ ਤੋਂ ਮਿਲੇਗਾ।
ਤੇ ਨੁਕਸਾਨ ਤੁਸੀਂ ਤਾਂ ਦੱਸਿਆ ਕਿ ਇੱਕ ਤਾਂ ਰੁੱਤਾਂ ਖਰਾਬ ਹੋ ਗਈਆਂ, ਕਿਹੜੀ ਕਿਹੜੀ ਬਿਮਾਰੀਆਂ ਹੈਗੀਆਂ ਨੇ ਜਿਹੜੀਆਂ ਇਸ ਵੇਲੇ ਮੇਕਅਪ ਲਗਾ ਰਹੀਆਂ ਨੇ ਜਨਾਨੀਆਂ ਨੂੰ?
ਸਭ ਤੋਂ ਪਹਿਲਾਂ ਜਦੋਂ ਅਸੀਂ ਲਿਪਸਟਿਕ ਦੀ ਗੱਲ ਕਰਦੇ ਹਾਂ, ਠੀਕ ਹੈ, ਲਿਪਸਟਿਕ ਸਾਨੂੰ ਅਸੀਂ ਨਾਰਮਲ ਸ਼ਾਪ 'ਚ ਜਾ ਕੇ ਕਹਿੰਦੇ ਵੀ ਉਹ ਦਿਖਾਇਓ ਜਿਹੜੀ 24 ਆਵਰ ਲੱਗੀ ਰਵੇ, ਸਾਨੂੰ ਦੁਬਾਰਾ ਉਹ ਨਾ ਕਰਨਾ ਪਵੇ।
ਠੀਕ ਹੈ, ਹਾਂਜੀ, ਠੀਕ ਹੈ, ਲਾਉਣ ਦੀ ਲੋੜ ਨਹੀਂ।
ਲਿਪਸਟਿਕ ਦੇ ਵਿੱਚ ਲੈਡ, ਕਾਰਡੀਮਮ, ਇੰਨੇ ਹੈਵੀ ਮੈਟਲਸ ਜਿਹੜੇ ਨੇ ਪਾਏ ਜਾਂਦੇ ਆ। ਸਕਿਨ 'ਤੇ ਤਾਂ ਤੁਸੀਂ ਕੋਈ ਚੀਜ਼ ਲਗਾ ਰਹੇ ਹੋ ਤਾਂ ਹੋ ਸਕਦਾ ਉਹ ਘੰਟਾ, ਅੱਧਾ ਘੰਟਾ, 15 ਮਿੰਟ ਲੈ ਲੇ, ਅੰਦਰ ਜਾਂਦੇ ਆ, ਬਲੱਡ ਦੇ ਵਿੱਚ ਜਾਂਦੇ ਆ। ਲਿਪਸ 'ਤੇ ਜਿਹੜੀ ਚੀਜ਼ ਲਗਾ ਰਹੇ ਹੋ ਡਾਇਰੈਕਟ ਬ੍ਰੇਨ ਦੇ ਉੱਤੇ ਵਰਕ ਕਰਦੀ ਹੈ। ਔਰ ਮੈਂ ਤੁਹਾਨੂੰ ਪਹਿਲਾਂ ਦੱਸਦਾ, ਜਿੰਨਾ ਵੀ ਰਸਾਂ ਦਾ ਖੇਡ ਆ ਉਹ ਬ੍ਰੇਨ ਤੋਂ ਸ਼ੁਰੂ ਹੋਣਾ, ਤੇ ਪਹਿਲਾਂ ਇਹਦੇ 'ਤੇ ਇਫੈਕਟ ਪੈ ਗਿਆ ਤਾਂ ਇੱਥੇ ਕੀ ਹਾਲ ਹੋਣਾ।
ਠੀਕ ਹੈ। ਤੇ ਜਿਹੜੀ ਉਹ ਲਿਪ ਬਾਮ ਜੇ ਲਾਈ ਜਾਂਦੇ ਨੇ ਜੀ?
ਇੰਨੇ ਮਤਲਬ ਜਿਹੜਾ ਉਹਦੇ ਵਿੱਚ ਜਿਹੜੇ ਆਇਲਸ ਯੂਜ਼ ਕੀਤੇ ਜਾਂਦੇ, ਜਿਹਨੂੰ ਮਿਨਰਲਸ ਆਇਲ ਕਿਹਾ ਜਾਂਦਾ ਹੈ, ਹੈ ਨਾ, ਰੀਨਲ ਜਿਹੜਾ ਸਾਡਾ ਕਿਡਨੀ ਵਾਲਾ ਏਰੀਆ ਉਹਨੂੰ ਬਿਲਕੁਲ ਡੈਮੇਜ ਕੀਤਾ ਜਾ ਰਿਹਾ ਇਹਨਾਂ ਚੀਜ਼ਾਂ ਦੇ ਨਾਲ।
ਹਾਂਜੀ। ਤੇ ਫਿਰ ਜਿਹੜੀਆਂ ਹੁਣ ਸਵਾਲ ਇਹ ਵੀ ਹੈ ਜੀ, ਤੁਸੀਂ ਦੱਸਤਾ ਸਾਨੂੰ ਤੇ ਡਰਾਤਾ ਤੁਸੀਂ, ਸਾਡੀਆਂ ਭੈਣਾਂ ਵੀ ਡਰ ਗਈਆਂ ਹੋਣਗੀਆਂ। ਔਰ ਓਬਵੀਅਸਲੀ ਗੱਲ ਹੈ, ਜਿਸ ਗੱਲ ਦਾ ਡਰ ਚੰਗਾ ਹੈ, ਬਹੁਤ ਸਾਰੇ ਚੰਗੇ ਡਰ ਨੇ ਇਹ ਤੇ ਬਾਕੀ ਬਹੁਤ ਸਾਰੀ ਚੀਜ਼ਾਂ ਚੱਲਦੀਆਂ ਨੇ, ਲੇਕਿਨ ਫਿਰ ਇਹਦਾ ਰਿਪਲੇਸਮੈਂਟ ਵੀ ਤਾਂ ਆਪਾਂ ਨੂੰ ਦੇਣੀ ਪਊ, ਕਿਉਂਕਿ ਸਾਨੂੰ ਇੱਕ ਤਾਂ ਆਦਤ ਬਣੀ ਹੋਈ ਹੈ ਬਣਨ ਦੀ, ਸਵਰਨ ਦੀ। ਫਿਰ ਉਹਦਾ ਅਗਰ ਤੁਸੀਂ ਕਹਿ ਰਹੇ ਹੋ ਕਿ ਮੇਕਅਪ ਨਹੀਂ ਕਰਨਾ, ਜਿਹੜੀ ਸਾਡੀਆਂ ਭੈਣਾਂ ਇਸ ਵੇਲੇ ਚੱਲ ਰਹੀਆਂ, ਫਿਰ ਕਹਿਣਗੇ ਅਸੀਂ ਕੀ ਕਰੀਏ ਸੋਹਣੇ ਬਣਨ ਵਾਸਤੇ?
ਨੈਚੁਰਲ ਹੋਮਮੇਡ ਯੂਜ਼ ਅਸੀਂ ਕਰ ਸਕਦੇ ਹਾਂ। ਫਾਊਂਡੇਸ਼ਨ ਦਾ ਜਿਹੜਾ ਯੂਜ਼ ਹੈ ਆਈ ਸ਼ੈਡੋ ਦਾ, ਬਲਸ਼ ਦਾ ਜਿਹੜਾ ਯੂਜ਼ ਹੈ, 429 ਤਰ੍ਹਾਂ ਦੇ ਕੈਮੀਕਲ ਨੇ ਅਗਰ ਫੁੱਲ ਮੇਕਅਪ ਬਾਡੀ ਦੇ ਉੱਤੇ ਕਰਨਾ ਹੈ, ਠੀਕ ਹੈ ਨਾ?
ਠੀਕ ਹੈ।
429 ਕੈਮੀਕਲ ਤੁਸੀਂ ਹਰ ਰੋਜ਼ ਅਗਰ ਬਾਡੀ ਦੇ ਉੱਤੇ ਲਾ ਕੇ ਘੁੰਮ ਰਹੇ, ਤਾਂ ਤੁਸੀਂ ਕਿੱਥੇ ਕਹੋਗੇ ਕਿ ਮੇਰੇ ਅੰਦਰ ਬੈਲੈਂਸ ਰਵੇ?
ਓਕੇ।
ਠੀਕ ਹੈ। ਔਰ ਕੱਲੀ ਕੱਲੀ ਚੀਜ਼, ਅਮਰੀਕਾ ਦੀ ਇੱਕ ਰਿਸਰਚ ਹੈ ਜਿਹੜੀ ਕਿ 5500 ਫੀਮੇਲ ਦੇ ਉੱਤੇ ਕੀਤੀ ਗਈ ਹੈ ਔਰ ਉਹਦੇ ਵਿੱਚ ਉਹਨਾਂ ਨੇ ਇਹ ਜਿਹਨੂੰ ਸਿਸਟਰ ਸਟੱਡੀ ਦਾ ਨਾਮ ਦਿੱਤਾ ਗਿਆ, ਉਹਦੇ 'ਚ ਇਹ ਚੀਜ਼ ਉੱਭਰ ਕੇ ਸਾਹਮਣੇ ਆਈ ਹੈ ਕਿ ਜਿਹੜੀਆਂ ਫੀਮੇਲ ਹੇਅਰ ਡਾਈ ਕਰਦੀਆਂ ਨੇ, 9% ਬ੍ਰੈਸਟ ਕੈਂਸਰ ਦਾ ਜਿਹੜਾ ਚਾਂਸ ਉਹਨਾਂ 'ਚ ਵੱਧ ਰਿਹਾ।
ਠੀਕ ਹੈ। ਹਾਂਜੀ। ਸਿਰਫ ਹੇਅਰ ਡਾਈ ਤੇ?
ਹੇਅਰ ਡਾਈ ਤੇ। ਔਰ ਜਿਹੜੇ
ਤੇ ਫਿਰ ਜਿਹੜਾ ਸਟ੍ਰੇਟਨਰ ਵਾਲੀ ਗੱਲ ਹੈ ਜੀ,
ਸਟ੍ਰੇਟਨਰ ਕਰ ਰਹੇ ਨੇ, ਕੈਰਾਟਿਨ ਕਰ ਰਹੇ, ਸਮੂਥਨਿੰਗ ਕਰ ਰਹੇ, ਅੱਜ ਕਰ ਰਿਹਾ ਤਾਂ ਅੱਜ ਤੋਂ 20 ਸਾਲ ਬਾਅਦ, 15 ਸਾਲ ਬਾਅਦ ਉਹਦੇ ਸਾਈਡ ਇਫੈਕਟ ਤੁਹਾਨੂੰ ਮੈਨੋਪੌਜ਼ ਦੇ ਟਾਈਮ ਤੇ ਵੀ ਮਿਲਣਗੇ।
ਉਹ ਕਿਵੇਂ ਜੀ?
ਬ੍ਰੈਸਟ ਕੈਂਸਰ ਦੇ ਰੂਪ 'ਚ ਮਿਲ ਸਕਦੇ ਆ, ਯੂਟਰਸ ਦੇ ਫਾਈਬਰ ਦੇ ਰੂਪ ਦੇ ਵਿੱਚ ਮਿਲ ਸਕਦੇ ਆ, ਕਿਉਂਕਿ ਅਸੀਂ ਸਿਰਫ ਡਾਈਟ ਤੇ ਹੀ ਫੋਕਸ ਕਰੀ ਜਾ ਰਹੇ ਹਾਂ, ਠੀਕ ਹੈ ਨਾ?
ਓਕੇ। ਓਕੇ।
ਪ੍ਰੋਬਲਮ ਫੀਮੇਲ ਨੂੰ ਕੀ ਹੁੰਦੀ ਹੈ ਕਿ ਬ੍ਰੈਸਟ 'ਚ ਸਿਸਟ ਹੈ ਜੀ, ਯੂਟਰਸ 'ਚ ਪ੍ਰੋਬਲਮ ਹੈ, ਔਰ ਸਿਰ ਤੋਂ ਲੈ ਕੇ ਪੈਰਾਂ ਤੱਕ ਓਨਾ ਤਾਂ ਉਹ ਖਾ ਨਹੀਂ ਰਹੀ ਜਿੰਨਾ ਉਹਦੀ ਬਾਡੀ ਅੰਦਰ ਭੇਜ ਰਹੀ ਹੈ, ਆਬਜ਼ਰਵ ਕਰ ਰਹੀ ਹੈ, ਠੀਕ ਹੈ ਨਾ?
ਆਬਜ਼ਰਵ ਕਰ ਰਹੇ।
ਤਾਂ ਇਹ ਕੈਮੀਕਲਸ ਦੇ ਨਾਲ ਤੁਸੀਂ ਕਿੰਨੇ ਕੁ ਜ਼ਿਆਦਾ ਉਹ ਹੋ ਸਕਦੇ ਹੋ, ਸੋਹਣੇ ਹੋ ਸਕਦੇ ਹੋ?
ਠੀਕ ਹੈ। ਠੀਕ ਹੈ।
ਇਹ ਤਾਂ ਹੁਣ ਇਹ ਤਾਂ ਸਾਨੂੰ ਵੀ ਪਤਾ ਹੈ ਵੀ ਜਿਹੜੇ ਬੰਦਾ ਸਿਰਫ ਇੱਕ ਤਿਆਰ ਹੋ ਕੇ ਅਸੀਂ ਕੈਮਰੇ ਤੇ ਸੋਹਣੇ ਲੱਗ ਸਕਦੇ ਆ, ਲਾਈਵ ਤਾਂ ਸਭ ਨੂੰ ਪਤਾ ਕੋਈ ਬੰਦਾ ਕਿੱਦਾਂ ਦਾ ਲੱਗਦਾ। ਉਹ ਅਸੀਂ ਕਿਤੇ ਨਾ ਕਿਤੇ ਆਪਦਾ ਜਲੂਸ ਹੀ ਕਢਵਾ ਰਹੇ ਹਾਂ, ਉਹ ਨਿਕਲ ਹੀ ਰਿਹਾ ਸਾਡਾ।
ਜੀ ਜੀ ਜੀ। ਹੂੰ ਹੂੰ ਹੂੰ
ਪਰ ਉਸ ਤੋਂ ਜ਼ਿਆਦਾ ਜਿਹੜੀ ਸੋਚਣ ਵਾਲੀ ਗੱਲ ਇਹ ਹੈ, ਜੇ ਤਾਂ ਫੀਮੇਲ ਆਪਣੀ ਪੀੜ੍ਹੀ ਅੱਗੇ ਵਧਾਉਣਾ ਚਾਹੁੰਦੀ ਹੈ, ਜੇ ਉਹਨਾਂ ਨੂੰ ਲੱਗਦਾ ਕਿ ਮੇਰਾ ਬੱਚਾ ਜਾਂ ਮੇਰੀ ਬੱਚੀ ਹੈ ਉਹਨੂੰ ਕੋਈ ਰੋਗ ਨਾ ਹੋਵੇ, ਤਾਂ ਪਹਿਲਾਂ ਤੁਸੀਂ ਆਪਣੀ ਬਾਡੀ ਤੇ ਐਕਸਪੋਜ਼ਰ ਘੱਟ ਕਰੋ ਕਾਸਮੈਟਿਕ ਦਾ।
ਹੂੰ। ਠੀਕ ਹੈ। ਠੀਕ ਹੈ। ਪਰ ਅੱਛਾ, ਇੱਕ ਗੱਲ ਹੋਰ ਸਮਝਾਓ ਫਿਰ, ਜਿਹੜੀਆਂ ਸਾਡੀਆਂ ਭੈਣਾਂ ਗਰਭਵਤੀ ਨੇ, ਪ੍ਰੈਗਨੈਂਟ ਸਥਿਤੀ ਦੇ ਵਿੱਚ ਇਸ ਤਰ੍ਹਾਂ ਦੀ ਕਾਸਮੈਟਿਕ ਦਾ ਇਸਤੇਮਾਲ ਬੱਚੇ ਤੇ ਕਿੰਨਾ ਕੁ ਪ੍ਰਭਾਵ ਪਾ ਸਕਦਾ, ਪਾਉਂਦਾ ਜਾਂ ਨਹੀਂ ਪਾਉਂਦਾ ਜੀ?
ਬਿਲਕੁਲ ਪਾਉਂਦਾ। ਜਿਹੜੀਆਂ ਫੀਮੇਲ ਸ਼ੈਂਪੂ ਜਿਹੜੇ ਬਹੁਤ ਜ਼ਿਆਦਾ, ਮਤਲਬ ਜਿਵੇਂ ਆਪਾਂ ਕਹਿ ਦਿੰਦੇ ਹਾਂ ਕੈਰਾਟਿਨ ਸਮੂਥਨਿੰਗ ਦੇ ਵਿੱਚ ਜਿਹੜੇ ਯੂਜ਼ ਕਰਨ ਵਾਸਤੇ, ਉਹਨਾਂ 'ਚ ਇੰਨੇ ਜ਼ਿਆਦਾ ਹੈਵੀ ਮੈਟਲਸ ਔਰ ਪੈਰਾਬਿਨ ਫੈਥਲੇਟ ਦਾ ਯੂਜ਼ ਕੀਤਾ ਜਾਂਦਾ ਹੈ। ਜਿਹੜਾ ਫੈਥਲੇਟ ਮਾਂ ਨੇ ਪਹਿਲਾਂ ਯੂਜ਼ ਕੀਤਾ, ਬੇਸ਼ੱਕ ਉਹ ਪ੍ਰੈਗਨੈਂਟ ਨਹੀਂ ਸੀ, ਪ੍ਰੈਗਨੈਂਸੀ 'ਚ ਤਾਂ ਚਲੋ ਜਿਹੜਾ ਯੂਜ਼ ਕੀਤਾ ਉਹ ਕੀਤਾ, ਉਸ ਤੋਂ ਪਹਿਲਾਂ ਵੀ ਜਿਹੜਾ ਕੀਤਾ, ਉਸ ਤੋਂ ਬਾਅਦ ਜਦੋਂ ਮਾਂ ਬੱਚੇ ਨੂੰ ਦੁੱਧ ਦੇਗੀ ਨਾ, ਦੁੱਧ ਦੇ ਰਾਹੀਂ ਇਹ ਰਿਸਰਚ ਹੈ ਕਿ ਦੁੱਧ ਦੇ ਰਾਹੀਂ ਇਹ ਫੈਥਲੇਟ ਬੱਚੇ ਦੇ ਅੰਦਰ ਜਾ ਰਿਹਾ। ਔਰ ਇੱਕ ਜਿਹੜਾ ਕੈਮੀਕਲ ਹੈ ਟਰਾਈਕਲੋਜ਼ਨ ਨਾਮ ਦਾ ਕੈਮੀਕਲ ਹੈ, ਜਿਹੜਾ ਟੁੱਥਪੇਸਟ ਰਾਹੀਂ ਔਰ ਹੈਂਡ ਵਾਸ਼ ਦੇ ਰਾਹੀਂ, ਸੋਪ ਦੇ ਰਾਹੀਂ, ਜਿਹਨੂੰ FDA ਨੇ ਬੈਨ ਵੀ ਕੀਤਾ, ਬਟ ਫਿਰ ਵੀ ਉਹ ਅੱਜ ਉਹਨਾਂ ਚੀਜ਼ਾਂ 'ਚ ਆ ਰਿਹਾ, ਠੀਕ ਹੈ, ਉਹ ਪਾਇਆ ਜਾ ਰਿਹਾ ਔਰ ਮਦਰ ਯੂਜ਼ ਕਰ ਰਹੀ ਹੈ, ਤਾਂ ਨਿਊ ਬੋਰਨ ਜਿਹੜੇ ਬੇਬੀ ਨੇ ਨਾਨ ਐਲਕੋਹਲਿਕ ਫੈਟੀ ਲਿਵਰ ਦੇਖੋ ਛੋਟੇ ਬੱਚੇ ਦਾ ਹੋ ਰਿਹਾ,
ਲੁਕਵੇਂ ਤੌਰ ਤੇ ਪਾਇਆ ਜਾਂਦਾ। ਠੀਕ ਹੈ। ਜੰਮਦੇ ਜਵਾਕਾਂ ਦੇ ਫੈਟੀ ਲੀਵਰ।
ਜੰਮਦੇ ਜਵਾਕਾਂ ਦੇ ਫੈਟੀ ਲਿਵਰ ਹੋ ਰਿਹਾ।
ਹੈ ਨਾ? ਤਾਂ ਉਹਦੇ ਨਾਲ ਕੀ ਹੈ, ਬੱਚੇ ਤੁਸੀਂ ਕਿੱਥੇ ਦੇਖੋਗੇ ਕਿ ਬੱਚੇ ਦੀ ਨੀਂਹ ਜਿਸ ਟਾਈਮ 'ਚ ਬਣਨੀ ਹੈ, ਉਸ ਟਾਈਮ ਤੇ ਅਸੀਂ ਬੱਚੇ ਦੇ ਉੱਤੇ ਇੱਕ ਬਿਮਾਰੀ ਦਾ ਟੈਗ ਲੱਗ ਗਿਆ। ਤਾਂ ਇਹ ਫੀਮੇਲ ਨੂੰ ਅਸੀਂ ਧੱਕਾ ਨਹੀਂ ਆਪਾਂ ਕਰ ਰਹੇ, ਤੱਥ ਰੱਖ ਰਹੇ ਹਾਂ, ਫੈਸਲਾ ਤੁਹਾਡੇ ਹੱਥ ਹੈ। ਅਵੇਅਰ ਕਰਨਾ ਸਾਡੀ ਜ਼ਿੰਮੇਵਾਰੀ ਹੈ, ਕਿਉਂਕਿ ਜਿੰਨੇ ਪੇਸ਼ੈਂਟ ਆ ਰਹੇ ਆ ਨਾ, ਜ਼ਿਆਦਾ ਤਾਦਾਦ ਫੀਮੇਲ ਦੀ ਹੈ, ਠੀਕ ਹੈ ਨਾ? ਇਸੇ ਕਰਕੇ ਇਨਕਮਿੰਗ ਡੇ ਦੇ ਵਿੱਚ
ਮੇਕਅਪ ਵਾਲੀ ਫੀਮੇਲ।
ਬਿਲਕੁਲ, ਮੇਕਅਪ ਜਿਹੜਾ ਉਹਨੂੰ ਜਿੰਨੀ ਛੇਤੀ ਅਸੀਂ ਆਪਦੇ ਆਪ ਤੋਂ ਘਟਾਵਾਂਗੇ, ਐਕਸਪੋਜ਼ਰ ਘਟਾ ਲਾਂਗੇ, ਅਸੀਂ ਜ਼ਿਆਦਾ ਵਧੀਆ ਰਵਾਂਗੇ। ਸਨ ਸਕਰੀਨ ਦੇ ਦਿੱਤਾ ਜਾਂਦਾ ਹੈ।
ਠੀਕ ਹੈ।
ਸਨ ਸਕਰੀਨ ਜਿਹੜਾ ਉਹ ਸਾਡੇ ਜ਼ੀਨੋ ਐਸਟ੍ਰੋਜਨ ਨੂੰ ਬਹੁਤ ਜ਼ਿਆਦਾ ਵਧਾ ਰਿਹਾ। ਤਾਂ ਹੀ ਤਾਂ ਜਿਹੜਾ ਆਪਾਂ ਲਾਸਟ ਫੇਜ਼ ਦੀ ਗੱਲ ਕੀਤੀ ਸੀ ਨਾ, ਲਿਊਟਲ ਫੇਜ਼ 'ਚ ਛਾਤੀ ਦੇ ਭਾਰੇਪਣ ਦੀ ਗੱਲ ਕੀਤੀ ਸੀ, ਉਹ ਨਾਰਮਲ ਸਭ ਦੇ ਹੋਏਗਾ, ਬਟ ਲੋੜ ਤੋਂ ਵੱਧ ਉਹਦੇ ਅੰਦਰ ਹੋਏਗਾ ਜਿੰਨੇ ਇਹ ਐਕਸਪੋਜ਼ਰ ਜ਼ਿਆਦਾ ਕੀਤੇ ਹੋਏ।
ਜੀ। ਅੱਛਾ, ਤੇ ਫਿਰ ਇੱਕ ਆਖਰੀ ਸਵਾਲ, ਹੁਣ ਜਿਹੜੀਆਂ ਭੈਣਾਂ ਪਿਛਲੇ 10 ਸਾਲ ਤੋਂ ਇਸਤੇਮਾਲ ਕਰ ਰਹੀਆਂ ਨੇ, 15 ਸਾਲ ਹੋ ਗਏ, ਜਿਨ੍ਹਾਂ ਨੇ ਆਪਣੀ ਸਾਰੀ ਜੌਬ ਕਦੇ ਮੇਕਅਪ ਤੋਂ ਬਗੈਰ ਕੱਢੀ ਹੋਈ ਨਹੀਂ, ਸਵੇਰੇ ਤਿਆਰ ਹੋ ਕੇ ਜਾਣਾ, ਕਹਿੰਦੀ ਸਾਡੀ ਮਜਬੂਰੀ ਹੈ, ਅਸੀਂ ਕੀ ਕਰੀਏ, ਥੋੜ੍ਹੇ ਠੀਕ ਠਾਕ ਲੱਗਣੀਆਂ ਚਾਹੀਦੀਆਂ, ਅਸੀਂ ਮਜਬੂਰੀ ਬਸ, ਸ਼ੌਂਕ ਬਸ, ਜਾਂ ਫਿਰ ਅਸੀਂ ਇਹ ਕਹਿ ਲਈਏ ਕਿ ਸੱਜਣ ਸਵਰਨ ਦੇ ਚੱਕਰ 'ਚ, ਕਿਸੇ ਨੂੰ ਇੰਪ੍ਰੈਸ ਕਰਨ ਦੇ ਚੱਕਰ 'ਚ ਉਹ ਕਰ ਰਹੀਆਂ ਨੇ ਲਗਾਤਾਰ, ਤੇ ਫਿਰ ਅਗਰ ਉਹਨਾਂ ਨੇ ਵਾਪਸੀ ਘਰ ਵਾਪਸੀ ਹੋ ਸਕਦੀ ਹੈ? ਕਿਉਂਕਿ ਤੁਸੀਂ ਕਹਿੰਦੇ ਹੋ ਵੀ ਕੁਦਰਤ ਨੂੰ ਤਾਂ ਡਾਕਟਰ ਭੁੱਲਰ ਸਾਹਿਬ ਜਿਵੇਂ ਹਮੇਸ਼ਾ ਹੀ ਕਹਿੰਦੇ ਨੇ ਕਿ ਤੁਸੀਂ ਅਗਰ ਕੁਦਰਤ ਨੂੰ ਗਲਵੱਕੜੀ ਪਾਉਂਦੇ ਹੋ ਤਾਂ ਤੁਹਾਨੂੰ ਵੀ ਉਹ ਘੁੱਟ ਕੇ ਜੱਫੀ ਪਾ ਲੈਂਦੀ ਹੈ। ਤੇ ਫਿਰ ਸਾਨੂੰ ਹੱਲ ਵੀ ਦੱਸੋ, ਤੁਹਾਡੇ ਤਾਂ ਸਾਨੂੰ ਡਰਾ ਹੀ ਦਿੱਤਾ ਅੱਜ। ਚਲੋ ਅਸੀਂ ਤਾਂ ਵਾਰ-ਵਾਰ ਮੈਂ ਇੱਕ ਸ਼ਬਦ ਕਹਿੰਦੇ ਕਿਉਂਕਿ ਬਹੁਤ ਡੂੰਘੀ ਰਿਸਰਚ ਹੈਗੀ, ਇਸੇ ਕਰਕੇ ਅਸੀਂ ਡਾਕਟਰ ਰਮਨ ਜੀ ਹੋਰਾਂ ਕੋਲ ਰਿਕੁਐਸਟ ਕੀਤੀ ਸੀ ਕਿ ਸਾਨੂੰ ਮੇਕਅਪ ਵਾਲੇ ਮਾਮਲੇ ਦੇ ਉੱਤੇ ਵੀ ਇੱਕ ਵੀਡੀਓ ਹੈਗੀ ਹੈ ਜਿਹੜੀ ਉਹ ਜ਼ਰੂਰ ਸਾਨੂੰ ਬਣਾ ਕੇ ਦਿਓ, ਤਾਂ ਕਿ ਸਾਨੂੰ ਪਤਾ ਲੱਗੇ ਜਿਹੜੀ ਸਾਡੀਆਂ ਭੈਣਾਂ ਹੈਗੀਆਂ ਨੇ ਉਹਨਾਂ 'ਚ ਕਿੰਨੀ ਕੁ ਪ੍ਰੋਬਲਮ ਹੈਗੀ ਹੈ ਮੇਕਅਪ ਕਰਕੇ ਹੋ ਸਕਦੀ ਹੈ। ਜੀ।
ਨੈਚੁਰਲੀ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜਿਹੜਾ ਸਾਡਾ ਘਰੇਲੂ ਜਿਹੜਾ ਯੂਜ਼ ਹੈ, ਠੀਕ ਹੈ, ਘਰ ਦੇ ਵਿੱਚ ਦੇਖੋ ਜਿਹੜੀ ਚੀਜ਼ ਤੁਸੀਂ ਖਾ ਨਹੀਂ ਸਕਦੇ ਉਹਨੂੰ ਤੁਸੀਂ ਸਕਿਨ ਤੇ ਕਿਵੇਂ ਲਾ ਸਕਦੇ ਹੋ? ਸਭ ਤੋਂ ਪਹਿਲੀ ਚੀਜ਼ ਜਿਹੜੀ ਤੁਸੀਂ ਖਾ ਸਕਦੇ ਹੋ ਉਹਨੂੰ ਸਕਿਨ ਨੂੰ ਵੀ ਦੇ ਸਕਦੇ ਹੋ, ਠੀਕ ਹੈ ਨਾ? ਕਈ ਕਿਸੇ ਹੱਦ ਤੱਕ ਜਿਵੇਂ ਕਹਿੰਦੇ ਵੀ 4 ਕਿਲੋ ਲਿਪਸਟਿਕ ਫੀਮੇਲ ਆਪਣੀ ਪੂਰੀ ਲਾਈਫ 'ਚ ਖਾ ਜਾਂਦੀ ਹੈ। ਔਰ ਤੁਸੀਂ ਇਹ ਦੇਖੋ, stomach disorder, metabolic disorder, stomach ਦੇ ਟਿਊਮਰ ਲਿਪਸਟਿਕ ਦੇ ਨਾਲ ਹੀ ਅੰਦਰ ਜਾ ਰਹੇ।
ਠੀਕ ਹੈ।
ਫਿਰ ਵੀ ਮੈਨੂੰ ਲੱਗਦਾ ਵੀ ਕਈ ਇਦਾਂ ਦੀਆਂ ਜਿਹੜੀਆਂ ਮਾਣਮੱਤੀਆਂ ਮੁਟਿਆਰਾਂ ਹੋਣਗੀਆਂ, ਵੀਡੀਓ ਸੁਣ ਕੇ ਕਹਿਣਗੀਆਂ ਵੀ ਜਿੰਨਾ ਚਿਰ ਜਿਉਣਾ ਜਿਉਣਾ। ਪਰ ਮੈਂ ਇੱਕ ਗੱਲ ਕਹਿਣੀ ਆ, ਜਿਹੜੀ ਅਸੀਂ ਸਟਾਰਟਿੰਗ ਤੋਂ ਸ਼ੁਰੂ ਕੀਤੀ ਸੀ, ਮੇਲ ਔਰ ਫੀਮੇਲ ਦੀ ਅਲੱਗ-ਅਲੱਗ ਵਿਸ਼ੇਸ਼ਤਾ ਹੈ। ਜੇ ਫੀਮੇਲ ਨੂੰ ਪਰਮਾਤਮਾ ਨੇ ਘਰ ਪਰਿਵਾਰ ਨੂੰ, ਹਨਾ, ਇਸ ਸਮਾਜ ਨੂੰ ਅੱਗੇ ਵਧਾਉਣ ਵਾਸਤੇ, ਅਸੀਂ ਘਰੋਂ ਬਾਹਰ ਇਸ ਕਰਕੇ ਨਿਕਲੇ ਹਾਂ ਵੀ ਅਸੀਂ ਵੀ ਸਮਾਜ 'ਚ ਆਪਦਾ ਕੁਛ ਹਿੱਸਾ ਪਾਈਏ, ਠੀਕ ਹੈ। ਪਰ ਜੇ ਸਮਾਜ ਕਿੱਥੋਂ ਬਣਨਾ ਹੈ? ਪਰਿਵਾਰ ਤੋਂ।
ਜੇ ਤੁਸੀਂ ਆਪਣੇ ਪਰਿਵਾਰ ਦਾ ਹੀ ਚੰਗਾ ਨਹੀਂ ਸੋਚ ਸਕਦੇ, ਤੁਸੀਂ ਸਮਾਜ ਦਾ ਕਿਵੇਂ ਸੋਚ ਲਓਗੇ?
ਜਿਨ੍ਹਾਂ ਨੇ ਸਾਡੀ ਫਿਰ ਜਿਹੜੀ ਰਮਨ ਜੀ ਨੇ ਬਸੰਤ ਵਾਲੀ ਔਰ ਪੱਤਝੜ ਵਾਲੀ, ਸਰਦੀਆਂ ਵਾਲੀ, ਗਰਮੀਆਂ ਵਾਲੀ ਗੱਲ ਕੀਤੀ ਹੈ, ਅਗਰ ਜਿਨ੍ਹਾਂ ਨੇ ਉਹ ਵੀਡੀਓ ਸਾਡੀ ਵੇਖਣੀ ਹੈ, ਪਹਿਲਾਂ ਵੀਡੀਓ ਅਸੀਂ ਪਾ ਚੁੱਕੇ ਹਾਂ। ਰਮਨ ਜੀ ਦੇ ਬੜੀ ਡੂੰਘੀ ਜਾਣਕਾਰੀ ਦਿੱਤੀ ਸੀ ਮਾਨਸਿਕ ਅਵਸਥਾ ਦੇ ਰਿਗਾਰਡਿੰਗ, ਤਾਂ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਉਸ ਵੀਡੀਓ ਦਾ ਲਿੰਕ ਦੇ ਦਿੱਤਾ ਹੈ, ਉਸ ਵੀਡੀਓ ਨੂੰ ਵੀ ਤੁਸੀਂ ਖੋਲ ਸਕਦੇ ਹੋ। ਅੱਛਾ ਮੈਮ, ਤੁਸੀਂ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਅੱਜ ਦੱਸਤੀਆਂ, ਮੇਕਅਪ ਸੰਬੰਧੀ ਡਰਾ ਵੀ ਦਿੱਤੀਆਂ, ਰਿਸਰਚਾਂ ਵੀ ਦੱਸੀਆਂ, ਇਹ ਵੀ ਦੱਸਿਆ ਕਿ ਸੁਰਖੀ ਜਿਹੜੀ ਅਸੀਂ ਲਗਾਉਂਦੇ ਹਾਂ, ਲਿਪਸਟਿਕ ਜਿਹੜੀ ਅਸੀਂ ਲਗਾਉਂਦੇ ਹਾਂ, ਉਹ ਤੁਹਾਡੀਆਂ ਪੀੜ੍ਹੀਆਂ ਨੂੰ ਖਰਾਬ ਕਰ ਸਕਦੀ ਹੈ। ਤੇ ਫਿਰ ਸਾਨੂੰ ਬਦਲ ਵੀ ਤਾਂ ਦਿਓ। ਮੰਨ ਲਓ ਤੁਸੀਂ ਮੇਕਅਪ ਤੋਂ ਸਾਨੂੰ ਮਨਾ ਕਰ ਦਿੱਤਾ ਹੈ, ਤੇ ਫਿਰ ਅਸੀਂ ਸਾਡੀਆਂ ਭੈਣਾਂ ਕੀ ਕਰਨ? ਮੇਕਅਪ ਦੀ ਆਦਤ ਤਾਂ ਹੌਲੀ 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 ਛੁੱਟਦੀ ਛੁੱਟਦੀ ਛੁੱਟੇਗੀ।
ਪਹਿਲੀ ਤਾਂ ਗੱਲ ਹੈ ਕਿ ਜਿੰਨਾ ਐਕਸਪੋਜ਼ਰ ਅਸੀਂ ਵਧਾ ਲਿਆ, ਛੁੱਟਦੀ ਛੁੱਟਦੀ ਛੁੱਟੇਗੀ ਨਹੀਂ, ਇੱਕਦਮ ਕੱਟ ਕਰੋਗੇ ਤਾਂ ਹੱਲ ਹੈ।
ਠੀਕ ਹੈ। ਠੀਕ ਹੈ। ਓਕੇ।
ਠੀਕ ਹੈ ਨਾ? ਜਿਹੜਾ ਪਿਛਲੇ 10 ਸਾਲ ਤੋਂ ਹੈਵੀ ਜਿਹੜੀਆਂ ਹੈਵੀ ਕਰ ਰਹੀਆਂ ਬਹੁਤ ਜ਼ਿਆਦਾ, ਉਹਦਾ ਜੇ ਸਾਈਡ ਇਫੈਕਟ ਅੱਗੇ ਚੱਲੇਗਾ, ਠੀਕ ਹੈ। ਜਿਹੜੀਆਂ ਜੜੀਆਂ ਬੂਟੀਆਂ ਦੀ ਅਸੀਂ ਗੱਲ ਕੀਤੀ ਹੈ, ਜੇ ਉਹ ਨਾਲ ਅਸੀਂ ਰੈਗੂਲਰ ਲਾਈਫ 'ਚ ਲਵਾਂਗੇ ਤਾਂ ਕਾਫੀ ਹੱਦ ਤੱਕ ਉਹਨੂੰ ਸਹਿਣ ਕਰ ਪਾਵਾਂਗੇ, ਨਹੀਂ ਤਾਂ ਉਹ ਕਿਸੇ ਨਾ ਕਿਸੇ ਭਿਅੰਕਰ ਬਿਮਾਰੀ ਦਾ ਰੂਪ ਉਹਨੇ ਲੈ ਲੈਣਾ। ਠੀਕ ਹੈ। ਦੂਸਰੀ ਗੱਲ ਜਿਹੜੀ ਤੁਸੀਂ ਕਹੀ ਹੈ ਕਿ ਇੱਕ ਆਦਤ ਹੈ ਕਿ ਫੀਮੇਲ ਦਾ ਸੱਜਣ ਸਵਰਨ ਦੇ ਨਾਲ ਬੜਾ ਡੂੰਘਾ ਸੰਬੰਧ ਹੈ, ਪਰ ਜਿਹੜਾ ਉਹ ਉਸ ਟਾਈਮ ਦੀ ਅਸੀਂ ਗੱਲ ਕਰਦੇ ਹਾਂ, ਡੂੰਘਾ ਸੰਬੰਧ ਹੈ ਕਿ ਸਜਣਾ ਸਵਰਨਾ ਸਿਰਫ ਔਰਤ ਦੇ ਹਿੱਸੇ ਆਇਆ, ਉਹ ਗਹਿਣੇ ਸੀ। ਠੀਕ ਹੈ। ਜਦੋਂ ਅਸੀਂ ਗਹਿਣਿਆਂ ਦੀ ਗੱਲ ਕਰਦੇ ਹਾਂ ਨਾ, ਤਾਂ ਗਹਿਣੇ ਕਿਤੇ ਨਾ ਕਿਤੇ ਫੀਮੇਲ ਦੇ ਰੀਪਰੋਡਕਟਿਵ ਸਿਸਟਮ ਨੂੰ healthy ਕਰਨ 'ਚ ਹੈਲਪ ਕਰਦੇ ਸੀ। ਕਿਤੇ ਨੈਕਸਟ ਟਾਈਮ ਬਣਿਆ ਤੇ ਅਸੀਂ ਉਹ ਵੀ ਰਿਸਰਚ ਤੁਹਾਡੇ ਨਾਲ ਜੀ, ਉਹ ਰਿਸਰਚ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।
ਗਹਿਣੇ ਦੀ ਮਦਦ
ਪਰ ਜਿਹੜੀ ਆਪਾਂ ਕਾਸਮੈਟਿਕ ਦੀ ਗੱਲ ਕੀਤੀ ਹੈ ਨਾ, ਸੱਜਣ ਸਵਰਨ ਦੇ ਚੱਕਰ ਦੇ ਵਿੱਚ ਸਾਨੂੰ ਇੰਨਾ ਕੁ ਜ਼ਿਆਦਾ ਬ੍ਰੇਨ ਵਾਸ਼ ਕਰ ਦਿੱਤਾ ਗਿਆ, ਕਿਉਂਕਿ ਚਿਹਰੇ ਦੀ ਖੂਬਸੂਰਤੀ ਤੇ ਅਸੀਂ ਗੱਲ ਕਰਦੇ ਹਾਂ, ਗਲੋ ਤੇ ਗੱਲ ਕਰਦੇ ਹਾਂ। ਸਾਡੇ ਘਰਾਂ ਦੇ ਵਿੱਚ ਨਾਰਮਲ ਬੇਸਨ ਹੁੰਦਾ ਹੈ, ਦਹੀਂ ਹੁੰਦਾ ਹੈ, ਨਿੰਬੂ ਹੁੰਦਾ ਹੈ, ਗੁਲਾਬ ਜਲ ਹੈ, ਗਲਿਸਰੀਨ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਪੈਕ ਬਣਾ ਕੇ ਕਿਸੇ ਵੀ ਤਰ੍ਹਾਂ ਯੂਜ਼ ਕਰ ਸਕਦੇ ਹੋ, ਠੀਕ ਹੈ, ਰੈਗੂਲਰ ਇਹਨੂੰ ਯੂਜ਼ ਕਰ ਸਕਦੇ। ਦੂਸਰੀ ਗੱਲ ਕਿ ਜਿਹੜੀ ਆਪਾਂ ਫੀਲ ਤੇ ਪਹਿਲਾਂ ਵੀ ਗੱਲ ਕੀਤੀ ਹੈ, ਉਹ ਆਪਣਾ ਗੁੱਡ ਰੱਖੋ। ਉਹ ਜੇ ਸਮਾਈਲ ਨਹੀਂ ਤੁਹਾਡੇ ਚਿਹਰੇ ਤੇ, ਤੇ 15,000 ਦਾ ਲਾਇਆ ਮੇਕਅਪ ਵੀ ਕਿਸੇ ਕੰਮ ਦਾ ਨਹੀਂ, ਠੀਕ ਹੈ। ਔਰ ਬਾਕੀ ਜਿਹੜੀ ਅਸੀਂ ਜਦੋਂ ਅਸੀਂ ਕਾਸਮੈਟਿਕ ਦੀ ਇਸ ਰਿਸਰਚ ਨੂੰ ਦੇਖਿਆ, ਠੀਕ ਹੈ ਨਾ, ਔਰ ਡਾਕਟਰ ਸਾਹਿਬ ਨੇ ਜਿਹੜਾ ਇਹਦਾ ਅਲਟਰਨੇਟ ਸਾਨੂੰ ਦਿੱਤਾ ਕਿ ਆਪਾਂ ਇਦਾਂ ਦਾ ਤੋਹਫਾ ਇੱਕ ਫੀਮੇਲ ਦੇ ਲਈ ਆਪਾਂ ਲੈ ਕੇ ਆਵਾਂਗੇ, ਤਾਂ ਜੋ ਉਹਨਾਂ ਨੂੰ ਇਹ ਵੀ ਨਾ ਲੱਗੇ ਵੀ ਨਹੀਂ, ਦਿਲ ਅੰਦਰੋਂ ਖੁਸ਼ ਜਾਂ ਨਹੀਂ, ਮੇਕਅਪ ਤੋਂ ਬਿਨਾਂ ਅਸੀਂ ਰਹਿ ਨਹੀਂ ਸਕਦੀਆਂ, ਹਨਾ। ਤਾਂ ਉਹਦਾ ਅਲਟਰਨੇਟ ਜਿਹੜਾ ਉਹ ਵੈਲਬੀਇੰਗ health ਆਰਗੇਨਾਈਜੇਸ਼ਨ ਦੇ ਵਿੱਚ ਜਿਹੜਾ ਉਹ ਆ ਗਿਆ। ਜਦੋਂ ਅਸੀਂ ਫੇਸ਼ੀਅਲ ਦੀ ਗੱਲ ਕਰਦੇ ਹਾਂ, ਹਨਾ, ਤਾਂ ਇਹ ਜਿਹੜੀ ਫੇਸ਼ੀਅਲ ਦੀ ਕਿੱਟ ਹੈ, ਜਿਹੜੀ ਪੂਰੀ ਦੀ ਪੂਰੀ ਐਲੋਵੀਰਾ ਔਰ ਕੋਕੋਨਟ ਆਇਲ ਦੇ ਬੇਸ ਤੇ ਹੈ।
ਠੀਕ ਹੈ।
ਠੀਕ ਹੈ।
ਕੋਈ ਕੈਮੀਕਲ ਨਹੀਂ, ਜ਼ੀਰੋ ਕੈਮੀਕਲ ਮੈਮ।
ਇਹਨੂੰ ਤੁਸੀਂ ਕਿਤੇ ਵੀ ਟੈਸਟ ਕਰਵਾ ਸਕਦੇ ਹੋ।
ਠੀਕ ਹੈ।
ਜਿਹੜੇ ਅਸੀਂ ਦੂਜਾ ਖਤਰਨਾਕ, ਸਭ ਤੋਂ ਖਤਰਨਾਕ ਕੈਮੀਕਲਸ ਦੀ ਗੱਲ ਕੀਤੀ ਸੀ ਨਾ, ਉਹ ਇਹਦੇ ਨੇੜੇ ਤੇੜੇ ਵੀ ਨਹੀਂ ਗਏ।
ਉਸ ਰਿਸਰਚ ਤੋਂ ਬਾਅਦ ਅਸੀਂ ਇਸ ਚੀਜ਼ ਤੇ ਕੰਮ ਕੀਤਾ ਕਿ ਅਸੀਂ, ਜੇ ਤੁਸੀਂ ਕਿਹਾ ਕਿ ਵਾਰ-ਵਾਰ ਇਹ ਗੱਲ ਕਹੀ ਕਿ ਭੈਣਾਂ ਨੂੰ ਡਰਾਇਆ ਜਾ ਰਿਹਾ, ਡਰਾਇਆ ਨਹੀਂ ਜਾ ਰਿਹਾ, ਇੱਕ ਅਵੇਅਰਨੈਸ ਹੈ, ਤੁਹਾਡੇ ਲਈ ਹੈ, ਤੁਹਾਡੇ ਪਰਿਵਾਰ ਲਈ ਹੈ, ਠੀਕ ਹੈ ਨਾ? ਹਾਂ, ਪਰ ਤੁਹਾਨੂੰ ਤੋਹਫਾ ਵੀ ਨਾਲ ਵੈਲਬੀਇੰਗ health ਆਰਗੇਨਾਈਜੇਸ਼ਨ ਨੇ ਦਿੱਤਾ ਕਿ ਇਹਦਾ ਅਲਟਰਨੇਟ ਨਾਲ ਦਿੱਤਾ। ਫੇਸ਼ੀਅਲ ਤੋਂ ਅਗਰ ਅਸੀਂ ਨਹੀਂ ਰੋਕ ਸਕਦੇ ਤਾਂ ਤੁਸੀਂ ਕੁਦਰਤੀ ਫੇਸ਼ੀਅਲ ਕਰ ਸਕਦੇ ਹੋ।
ਠੀਕ ਹੈ ਜੀ। ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਡਾਕਟਰ ਰਮਨਦੀਪ ਸਮਰਾ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਮੇਕਅਪ ਦੇ ਜਿਹੜੇ ਸਾਡੇ ਬਾਡੀ ਨੂੰ ਨੁਕਸਾਨ ਹੁੰਦੇ ਨੇ ਔਰ ਕਿਵੇਂ ਜੇਕਰ ਅਸੀਂ ਨੈਚੁਰਲ ਬਿਊਟੀ ਦੀ ਗੱਲ ਕਰੀਏ, ਨੈਚੁਰਲਿਟੀ ਦੀ ਗੱਲ ਕਰੀਏ, ਕੁਦਰਤੀ ਹਾਰ ਸ਼ਿੰਗਾਰ ਦੀ ਗੱਲ ਕਰੀਏ, ਤਾਂ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਸਾਡੇ ਨਾਲ ਅੱਜ ਸਾਂਝੇ ਕੀਤੀਆਂ ਨੇ। ਉਮੀਦ ਕਰਦਾ ਇਹ ਵੀਡੀਓ ਨੂੰ ਲੋਕਾਂ ਤੱਕ, ਉਹਨਾਂ ਭੈਣਾਂ ਤੱਕ ਸਾਡੀ ਜ਼ਰੂਰ ਪਹੁੰਚਦਾ ਕਰ ਦਿਓ ਜਿਨ੍ਹਾਂ ਨੂੰ ਮੇਕਅਪ ਕਰਨ ਦਾ ਬੜਾ ਸ਼ੌਂਕ ਹੈ, ਫਿਰ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਹਰੇਕ ਮਹੀਨੇ ਬਿਮਾਰ ਕਿਉਂ ਹੋ ਜਾਂਦੀਆਂ। ਸੋ ਉਮੀਦ ਕਰਦਾ ਇਹ ਵੀਡੀਓ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।